ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਤੇ। ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਟਰੈਕਟਰ ਲੈ ਕੇ ਆਏ ਆ। ਉੱਚੇ ਮਾਡਲ ਟਰੈਕਟਰ ਆ ਵੀਰੋ, ਤੇ ਦਿੰਨੇ ਆਪਾਂ ਤੁਹਾਨੂੰ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ। ਤੇ ਸ਼ੁਰੂ ਆਪਾਂ ਫਾਰਮ ਸੱਠ ਤੋਂ ਕਰਦੇ ਹਾਂ। ਅੱਜ ਜਿਹੜਾ ਵੀਰੋ ਤੁਸੀਂ ਫੋਟੋਆਂ 'ਚ ਫਾਰਮ ਸੱਠ ਦੇਖ ਰਹੇ ਆ, ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਛਿਆਲੀ ਨੰਬਰ ਆ। ਪਹਿਲੇ ਮਾਲਕ ਵੀਰ ਦੇ ਟਰੈਕਟਰ ਨਾਂ ਤੇ ਕੈਸ਼ ਦੀ ਇਹਦੀ ਆਰ ਸੀ ਆ, ਲੋਨ ਵਗੈਰਾ ਕੋਈ ਨਹੀਂ, ਆਰ ਸੀ ਇਹਦੀ ਕੈਸ਼ ਦੀ ਆ। ਬਾਕੀ ਟਰੈਕਟਰ ਤੇ ਫਾਈਬਰ ਹੁੱਡ, ਬੰਪਰ, ਡੰਡਾ ਫੱਟੀ, ਉਹ ਸਾਰੀ ਅਸੈਸਰੀ ਨਾਲ ਆ, ਤੇ ਉਹ ਸੌਦਾ ਕਰਨ ਤੋਂ ਬਾਅਦ ਮਾਲਕ ਵੀਰ ਤੁਹਾਨੂੰ ਉਵੇਂ ਹੀ ਦੇਣਗੇ। ਬਾਕੀ ਇਹ ਫਾਰਮ ਸੱਠ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਦੋ ਹਜ਼ਾਰ ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਕਲੱਚ, ਰਿਵਰਸ ਪੀਟੀਓ ਤੇ ਡਬਲ ਡਿਸਟ੍ਰੀਬਿਊਟਰ ਦੇ ਨਾਲ ਆ। ਕਮੀ ਪੇਸ਼ੀ ਕੋਈ ਨਹੀਂ ਵੀਰੋ। ਇਹ ਟਰੈਕਟਰ ਬਹੁਤ ਵਧੀਆ ਕੰਡੀਸ਼ਨ 'ਚ ਪਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਆ। ਬਾਕੀ ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਰੰਗ ਪੇਂਟ ਸਾਰਾ ਰੀਜਨਲ ਆ। ਬਾਕੀ ਤੁਸੀਂ ਮਗਰੋਂ ਵੀ ਦੇਖ ਸਕਦੇ ਲਿੰਕਾਂ ਵਗੈਰਾ ਦੀ ਕੰਡੀਸ਼ਨ, ਟਰੈਕਟਰ ਬਹੁਤ ਘੱਟ ਚੱਲਿਆ ਹੋਇਆ। ਪੰਜਾਬ ਦਾ ਨੰਬਰ ਆ ਇਹਦਾ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਟਰੈਕਟਰ ਦੇ ਗੁੱਡੀਅਰ ਕੰਪਨੀ ਦੇ ਆ ਤੇ ਚੌਦਾਂ ਨੌ ਅਠਾਈ ਦੇ ਆ, ਪੱਕੇ ਚਾਰੇ ਟਾਇਰ ਲੱਗੇ ਵੇ ਆ। ਮਗਰਾੜਾਂ ਦੀ ਕੰਡੀਸ਼ਨ ਵੀ ਮਾਲਕ ਵੀਰ ਨੇ ਤੁਹਾਨੂੰ ਫੋਟੋਆਂ 'ਚ ਦਿਖਾਈ ਆ, ਮਗਰਾੜ ਵੀ ਤੁਸੀਂ ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੇ ਮਗਰਾੜ ਆ। ਕਦੋਂ ਵੀ ਟਰੈਕਟਰ ਗਲਿਆ ਨਹੀਂ, ਨਾ ਕੋਈ ਹੋਰ ਪ੍ਰੋਬਲਮ ਆ। ਬਾਕੀ ਡਿਮਾਂਡ ਮਾਲਕ ਵੀਰ ਇਹਦੀ ਰੱਖਦੇ ਆ ਤਿੰਨ ਲੱਖ ਸਤਾਸੀ ਹਜ਼ਾਰ ਰੁਪਈਆ, ਮਾਨ ਸਨਮਾਨ ਮੌਕੇ ਤੇ ਕਰ ਦੇਣਗੇ, ਰੇਟ ਫਿਕਸ ਨਹੀਂ। ਜਿਹੜੇ ਵੀਰ ਨੂੰ ਇਹ ਟਰੈਕਟਰ ਦੀ ਲੋੜ ਆ, ਜੀਰੇ ਏਰੀਏ ਦੇ 'ਚ ਇਹ ਟਰੈਕਟਰ ਖੜ੍ਹਾ ਤੇ ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਡਿਮਾਂਡ 'ਚੋਂ ਮਾਲਕ ਵੀਰ ਆਪਣੇ ਸਬਸਕ੍ਰਾਈਬਰ ਵੀਰ ਦਾ ਸਪੈਸ਼ਲ ਮਾਨ ਸਨਮਾਨ ਕਰ ਦੇਣਗੇ। ਬਾਕੀ ਵੀਰਾਂ ਨਾਲ ਤੁਸੀਂ ਫੋਨ 'ਤੇ ਗੱਲ ਕਰ ਸਕਦੇ ਆ ਤੇ ਰਹਿੰਦੀ ਡਿਟੇਲ ਲੈ ਸਕਦੇ ਆ। ਕਾਗਜ਼ਾਂ ਪੱਤਰਾਂ ਦਾ ਟਰੈਕਟਰ ਬਿਲਕੁਲ ਓਕੇ ਮਿਲੂਗਾ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਬਾਕੀ ਇਹ ਟਰੈਕਟਰ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਅੱਠ ਸੌ ਪਚਵੰਜਾ ਲੈ ਕੇ ਆਏ ਥ੍ਰੀ ਸਪੀਡ, ਤੇ ਉਹਦੇ ਬਾਰੇ ਦਿੰਦੇ ਜਾਣਕਾਰੀ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਅੱਠ ਸੌ ਪਚਵੰਜਾ ਦੇਖ ਰਹੇ ਆ, ਇਹ ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ ਆ ਤੇ ਫਸਟ ਇਹਦਾ ਓਨਰ ਆ। ਬਾਈ ਮਾਡਲ ਆ, ਥ੍ਰੀ ਸਪੀਡ ਵਾਲਾ ਟਰੈਕਟਰ ਆ ਵੀਰੋ ਇਹ। ਬਾਕੀ ਇਹ tractor side gear, double clutch, reverse P T O, three speed, power steering, double distributor ਤੇ ਤੇਲ ਬ੍ਰੇਕਾਂ ਦੇ ਨਾਲ ਆ। ਟਰੈਕਟਰ ਪੂਰਾ ਮੋਡੀਫਾਈ ਕੀਤਾ ਵਿਆ। ਟਾਇਰ ਆ ਜਿਹੜੇ ਉਹ ਚਾਰੇ ਬੀ ਕੇ ਟੀ ਦੇ ਰੇਡੀਅਲ ਪਾਏ ਵੇ ਆ ਤੇ ਨਵੇਂ ਵਰਗੇ ਟਾਇਰ ਆ। ਬਾਕੀ ਟਰੈਕਟਰ ਤੇ ਫਾਈਬਰ ਹੁੱਡ ਤੇ ਘੋੜਾ ਬੰਪਰ ਵੀ ਲੱਗਾ ਵਿਆ। ਅਸੈਸਰੀ ਮਾਲਕ ਵੀਰ ਸੌਦਾ ਕਰਨ ਤੋਂ ਬਾਅਦ ਤੁਹਾਨੂੰ ਇਵੇਂ ਹੀ ਦੇ ਦੇਣਗੇ।
ਤੇ ਟਰੈਕਟਰ ਆ ਜਿਹੜਾ ਉਹ ਵੀਰੋ ਪੰਦਰਾਂ ਸਪੀਡਾਂ ਵਾਲਾ, ਥ੍ਰੀ ਸਪੀਡ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ। ਤੇ ਬਾਕੀ ਦੋ ਹਜ਼ਾਰ ਬਾਈ ਦਾ ਮਾਡਲ ਆ, ਪੰਜਾਬ ਨੰਬਰ ਆ ਇਹਦਾ। ਡਿਮਾਂਡ ਮਾਲਕ ਵੀਰ ਇਹਦੀ ਛੇ ਲੱਖ ਸੱਤਰ ਹਜ਼ਾਰ ਰੁਪਈਆ ਰੱਖਦੇ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ। ਕਾਗਜ਼ਾਂ ਪੱਤਰਾਂ ਦਾ ਟਰੈਕਟਰ ਬਿਲਕੁਲ ਓਕੇ ਮਿਲੂਗਾ। ਇੰਜਣ ਗੇਅਰ ਲਿਫਟ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਬਾਕੀ ਟਰੈਕਟਰ 'ਤੇ ਮਾਲਕ ਵੀਰ ਨੇ ਐਕਸਟਰਾ ਸੁੱਕਾ ਏਅਰ ਕਲੀਨਰ ਵੀ ਲਵਾ ਰੱਖਿਆ, ਉਹ ਵੀ ਮਾਲਕ ਵੀਰ ਤੁਹਾਨੂੰ ਐਵੇਂ ਹੀ ਦੇ ਦੇਣਗੇ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ ਰਿਮਾਂ ਵਗੈਰਾ ਦੀ, ਮਗਰਾੜਾਂ ਦੀ। ਟਰੈਕਟਰ 'ਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ, ਨਾ ਹੀ ਕਿਤੋਂ ਟਰੈਕਟਰ ਗਲਿਆ ਤੇ ਨਾ ਰੰਗ ਲਿਆ। ਵਧੀਆ ਕੰਡੀਸ਼ਨ ਦਾ ਟਰੈਕਟਰ ਆ ਵੀਰੋ। ਜਿਹੜੇ ਵੀਰ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦਾ। ਨੰਬਰ ਉੱਤੇ ਸਕਰੀਨ 'ਤੇ ਚੱਲੀ ਜਾਂਦਾ, ਉਹ 'ਤੇ ਗੱਲ ਕਰਕੇ ਤੁਸੀਂ ਮਾਲਕ ਵੀਰਾਂ ਤੋਂ ਲੋਕੇਸ਼ਨ ਵਗੈਰਾ ਮੰਗਵਾ ਕੇ ਉੱਥੇ ਜਾ ਕੇ ਸੌਦਾ ਕਰ ਸਕਦੇ ਆ। ਬਾਕੀ ਰੇਟ ਛੇ ਲੱਖ ਸੱਤਰ ਹਜ਼ਾਰ ਰੁਪਈਆ, ਮਾਨ ਸਨਮਾਨ ਮੌਕੇ 'ਤੇ ਥੋੜ੍ਹਾ ਬਹੁਤਾ ਮਾਲਕ ਵੀਰ ਜ਼ਰੂਰ ਕਰ ਦੇਣਗੇ। ਬਾਕੀ ਇਹ ਟਰੈਕਟਰ ਤੋਂ ਬਾਅਦ ਵੀਰੋ ਆਪਾਂ ਤੁਹਾਡੇ ਲਈ ਇੱਕ ਹੋਰ swaraj ਅੱਠ ਸੌ ਪਚਵੰਜਾ ਲੈ ਕੇ ਆਏ ਹਾਂ ਅਤੇ ਉਹ ਸੈਂਟਰ ਗੇਅਰ ਵਾਲਾ, ਅਤੇ ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ। ਹਾਂ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਦੂਜਾ ਸਵਰਾਜ ਦੇਖ ਰਹੇ ਆ, ਇਹ ਟਰੈਕਟਰ ਦੋ ਹਜ਼ਾਰ ਉੱਨੀ ਮਾਡਲ ਆ। ਨਾਲ ਦੇ ਇਹਦੇ ਟਾਇਰ ਆ, ਚਾਰੇ ਪੱਕੇ ਟਾਇਰ ਲੱਗੇ ਵੇ ਆ, ਉੱਨੀ ਮਾਡਲ ਆ ਅਤੇ ਟਰੈਕਟਰ ਸੈਂਟਰ ਗੇਅਰ 'ਚ ਆ। ਸੈਂਟਰ ਗੇਅਰ ਆ ਇਹਦਾ, ਟੂ ਸਪੀਡ ਵਾਲਾ ਵੀਰੋ ਇਹ ਟਰੈਕਟਰ ਆ। ਅਤੇ ਬਾਕੀ ਇਹ ਟਰੈਕਟਰ ਵੀ ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ ਇਹਦਾ, ਡਬਲ ਡਿਸਟਰੀਬਿਊਟਰ ਆ ਅਤੇ ਡਬਲ ਕਲੱਚ ਆ। ਬਾਕੀ ਕਮੀ ਪੇਸ਼ੀ ਟਰੈਕਟਰ 'ਚ ਕੋਈ ਨਹੀਂ, ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ। ਬਾਕੀ ਲਿੰਕਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਜਿਹਨੇ ਵੀਰੋ ਇਹ ਟਰੈਕਟਰ ਖਰੀਦਣਾ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਡਿਟੇਲ ਲੈ ਸਕਦੇ ਆ। ਡਿਮਾਂਡ ਮਾਲਕ ਵੀਰ ਇਹਦੀ ਰੱਖਦੇ ਆ ਪੰਜ ਲੱਖ ਨੱਬੇ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਮਾਨ ਸਨਮਾਨ ਕਰ ਦੇਣਗੇ। ਰੇਟ ਫਿਕਸ ਨਹੀਂ, ਮਾਨ ਸਨਮਾਨ ਮਾਲਕ ਵੀਰ ਜ਼ਰੂਰ ਕਰ ਦੇਣਗੇ। ਬਾਕੀ ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਡਿਟੇਲ ਲੈ ਸਕਦੇ ਆ। ਕਾਗਜ਼ਾਂ ਪੱਤਰਾਂ ਦਾ ਟਰੈਕਟਰ ਬਿਲਕੁਲ ਓਕੇ ਮਿਲੂਗਾ ਅਤੇ ਪੰਜਾਬ ਨੰਬਰ ਦਾ ਇਹ ਟਰੈਕਟਰ ਆ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦੀ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਬਾਕੀ ਤੁਹਾਨੂੰ ਕਿਸੇ ਵੀ ਕਿਸਮ ਦਾ ਹੋਰ ਖੇਤੀਬਾੜੀ ਸੰਦ ਚਾਹੀਦਾ ਹੁੰਦਾ, ਆਪਾਂ ਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸ ਦਿਆ ਕਰੋ ਅਤੇ ਅਗਲੇ ਦਿਨ ਆਪਾਂ ਉਹਦੀ ਵੀਡੀਓ ਅਪਲੋਡ ਕਰ ਦਾਂਗੇ। ਬਾਕੀ ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।